ਹਾਂਜੀ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ ਜੀ। ਲਓ ਬਾਬਿਓ, ਆਪਣੇ ਹੁਣ ਵੀਡੀਓ ਬਲੌਗ ਔਨ ਕਰਨੇ, ਆਪਣੇ YouTube channel ਦੇ Pinda Sandhu 27 ਨੂੰ ਸਬਸਕ੍ਰਾਈਬ ਕਰ ਲਓ। ਕੀ ਹਾਲ ਚਾਲ ਨੇ ਮੇਰੇ ਵੀਰਾਂ ਦੇ? ਤੇ ਬਾਕੀ ਬਾਬਿਓ, ਕੰਮ ਆਪਣਾ ਟੁੱਟਵਾਂ ਟੁੱਟਵਾਂ ਜਿਹਾ ਚੱਲੀ ਜਾਂਦਾ ਰੋਜ਼ ਦਾ। ਤੇ ਅੱਜ ਨਾ ਤੁਹਾਨੂੰ ਇੱਕ ਚੀਜ਼ ਵਿਖਾਉਣਾ। ਆ ਲਾਉਣਾ, ਆ ਰੋਡ ਚੱਲਦਾ ਹਨਾ, ਰੋਡ ਨਹੀਂ ਦੂਜਾ ਵਾ ਰਸਤਾ। ਤੇ ਅਸੀਂ ਹਾਂ ਆਪਦੇ ਉੱਥੇ ਡੇਰੇ ਤੇ, ਤੇ ਕੋਈ ਵੀ ਚੋਰੀ ਚਾਰੀ ਵਾਲਾ ਕੰਮ ਸਿਸਟਮ ਨਹੀਂ ਹੈਗਾ, ਬਹੁਤ ਘੱਟ ਆ ਜੇ ਹੋਈ ਵੀ। ਤੇ ਜਿਹੜੇ ਮੰਨ ਕੇ ਚਲੋ ਵੱਡੇ ਰੋਡ ਨਾ, ਉਹਨਾਂ ਦੇ ਗੱਡੀਆਂ ਘੋੜਿਆਂ ਵਾਲਿਆਂ ਦੀ ਹੈਗੀ ਚੋਰੀ। ਤੇ ਬਾਕੀ ਇਸ ਤਰ੍ਹਾਂ ਪਿੰਡਾਂ ਪੁੰਡਾਂ ਦੇ ਵਿੱਚ ਨਹੀਂ ਗੀ ਹੈਗੀ। ਗੱਲ ਇਹ ਆ ਵੀ ਇੱਧਰ ਨਸ਼ੇ ਆ ਛੋਟੇ ਛੋਟੇ, ਆਹੀ ਕੋਈ ਪਾਉਚ, ਬੀੜੀ, ਸਿਗਰਟ, ਵੱਧ ਤੋਂ ਵੱਧ ਗਾਂਜਾ, ਨਸ਼ਾ ਬਹੁਤ ਘੱਟ ਆ। ਤੇ ਤੁਹਾਨੂੰ ਇਸੇ ਚੀਜ਼ਾਂ ਕਰਕੇ ਨਾ ਅੱਗੇ ਮੇਰਾ ਚੈਨਲ ਉਡਾ ਦਿੱਤਾ ਗਿਆ ਸੀ ਤੇ ਹੁਣ ਫੇਰ ਆਪਣਾ ਮਿਲਿਆ ਵਾਪਸ। ਤੇ ਮੇਰੀਆਂ ਜਿੰਨੀਆਂ ਵੀ 2 ਸਾਲਾਂ ਦੀਆਂ ਪੁਰਾਣੀਆਂ ਵੀਡੀਓ ਵੂਡੀਓ ਸਾਰੀਆਂ ਅਸੀਂ ਚੱਕਤੀਆਂ। ਤੇ ਇਧਰੋਂ ਪਤਾ ਨਹੀਂ ਕੀ ਗੱਲ ਬਣ ਗਈ। ਤੇ ਬਾਕੀ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਚੀਜ਼ਾਂ ਵਧੀਆ ਵਧੀਆ ਵਿਖਾਉਂਦਾ ਰਹੂੰਗਾ, ਹੋਰ ਵੀ ਗੱਲਾਂ ਬਾਤਾਂ। ਚੱਲ ਓਏ ਪ੍ਰਿੰਸ, ਘੁਮਾ ਲਾ। ਇੱਕ ਨਾ ਬਾਬੇ ਅੱਗੇ ਨਾ ਇੱਕ ਦਿਨ ਮੈਂ ਹਿੱਸੇ ਦੀ ਵੀਡੀਓ ਜਿਹੀ ਪਈ ਸੀ ਹਨਾ, ਵੀ ਬੋਛਾ ਲਾਉਂਦਿਆਂ ਦੀ, ਤੇ ਬੜੇ ਭਰਾ ਨਾ ਮੈਨੂੰ ਆਖਿਆ ਉਹਨਾਂ ਨੇ, ਆਂਹਦੇ ਵੀ ਬਾਈ ਪ੍ਰੀਤ ਦਾ ਹਿੱਸਾ ਨਹੀਂ ਕਾਮਯਾਬ। ਪਹਿਲੀ ਗੱਲ ਇਹ, ਮੈਂ ਕਦੀ ਵੀ ਮਸ਼ੀਨਰੀ ਪਿੱਛੇ ਕਦੀ ਨਹੀਂ ਗਾ ਕਿਸੇ ਨਾਲ ਜਿੱਦਿਆ ਹੈਗਾ, ਮਸ਼ੀਨਰੀ ਵੀ ਮਸ਼ੀਨਾਂ ਸਾਰੀਆਂ ਹੀ ਚੰਗੀਆਂ ਵਾ। ਤੇ ਦੂਜੀ ਗੱਲ ਇਹ ਆ, ਸਾਡੇ ਏਰੀਏ ਦੇ ਵਿੱਚ ਤੁਹਾਨੂੰ ਇੱਕ ਚੀਜ਼ ਵਿਖਾਉਣਾ ਵੀ ਇਸ ਤਰ੍ਹਾਂ ਨਾ ਪਾਲੀਆਂ ਜਿਹੀਆਂ ਵਾ ਪਾਣੀ ਦੀ ਕਮਤੀ ਕਰਕੇ। ਤੇ ਇਹੋ ਜਿਹਾ ਜਿਵੇਂ ਹਰਦੇ ਵਾਲੀ ਸਾਈਡ ਉਧਰ ਫੁਹਾਰਾ ਕੀਤੀ ਆ, ਉਧਰ ਨਹੀਂ ਇਹ ਚੀਜ਼, ਜਾਂ ਝੋਨੇ ਵਾਲੇ ਏਰੀਏ ਜਿੱਥੇ ਉਧਰ ਨਹੀਂ ਇਹ ਚੀਜ਼ਾਂ ਹੈਗੀਆਂ। ਜਿਵੇਂ ਆ ਹੁਣ ਘੇਰਾ ਸਾਡਾ ਲੰਮਾ ਸਾਰਾ ਸੀ ਤੇ ਸਾਨੂੰ ਇਸ ਰੋਕ ਤੇ ਰੱਖਣਾ, ਉਸ ਤਰ੍ਹਾਂ ਮਸ਼ੀਨ ਐ ਐ ਕਰਕੇ ਆਉਂਦੀ ਪਈ ਸੀ। ਤੇ ਤੁਸੀਂ ਆਪ ਸਿਆਣੇ, ਇਹੋ ਜਿਹੇ ਖੇਤਾਂ ਦੇ ਵਿੱਚ ਹਨਾ ਵੀ ਹਿੱਸਾ ਕੀ ਕਰੂਗਾ ਵਿਚਾਰਾ। ਤਾਂ ਕਰਕੇ ਮੇਰੇ ਭਰਾ ਮਸ਼ੀਨਾਂ ਪਿੱਛੇ ਨਾ ਜਿੱਦਿਆ ਕਰੋ ਵੀ ਆਹ ਚੰਗੀ ਆ ਮਾੜੀ ਆ, ਆਪਣੋ ਆਪਣੀ ਜਗ੍ਹਾ ਤੇ ਸਾਰੀਆਂ ਸਹੀ ਆ, ਸਾਰੀਆਂ ਮਸ਼ੀਨਾਂ ਦੀ ਆਪਣੋ ਆਪਣੀ ਸੈਟਿੰਗ ਆ ਹਨਾ। ਵੀ ਇਹ ਨਿੱਕੀ ਨਿੱਕੀ ਗੱਲ ਪਿੱਛੇ ਨਾ ਮੇਰੇ ਵੀਰ, ਇਹੋ ਜਿਹੇ ਇਸ ਤਰ੍ਹਾਂ ਜੇਦਬਾਜ਼ੀ ਵਾਲੀ ਗੱਲਾਂ ਨਾ ਕਰਿਆ ਕਰੋ। ਤੇ ਗੁੱਸਾ ਨਾ ਮੇਰੇ ਭਰਾ ਕੋਈ ਵੀ ਕਰਿਆ ਜੇ, ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਇਹ ਗੱਲ ਆਂਹਦੇ ਰਹੇ ਆ। ਤੇ ਬੜੇ ਭਰਾ ਫੋਨ ਕਰਕੇ ਪੁੱਛਦੇ ਪਏ ਆ ਵੀ ਹਨਾ, ਤੇ ਮੈਂ ਨਾ ਇੱਕ ਅੱਗੇ ਵੀ ਵੀਡੀਓ ਦੇ ਵਿੱਚ ਆਖਿਆ ਸੀ ਵੀ ਜਿਹੜੇ ਸੋਇਆਬੀਨ ਮੀਂਹ ਤੋਂ ਪਹਿਲੋਂ ਵੱਢੀ ਗਈ, 10-12% ਜ਼ਿਆਦਾਤਰ ਨਾ ਕਈਆਂ ਏਰੀਆ ਦੇ ਵਿੱਚ ਮੀਂਹ ਤੋਂ ਬਾਅਦ ਵਢੀਚੀਆਂ ਸੀ ਸੋਇਆਬੀਨ, ਜਿਹੜੀ ਪਹਿਲੋਂ ਵੱਢੀ ਗਈ ਉਹ ਕਣਕ ਐਡਵਾਂਸ ਆ। ਤੇ ਸਾਡਾ ਵੀ ਟਾਵਾਂ ਟਾਵਾਂ ਜਿਹਾ ਹੀ ਚੱਲਦਾ ਪਿਆ ਵੀ ਇੰਨਾ ਜੇ ਖਿੱਚਵਾਂ ਕੰਮ ਜਾ ਕੇ ਚੱਲਣਾ ਵਾ 4-5 ਨੂੰ ਹੀ। ਤੇ ਅਜੇ ਜਿਵੇਂ ਇੱਧਰਲੇ ਪਾਸੇ ਇਹ ਹਰੀ ਆ ਪਿੱਛੇ ਦੇ, ਉਹ ਸਾਡੇ ਨਾਲ ਦਾ ਇਸੇ ਜਿੰਦੇ ਹੁਣ ਵੱਢਦੇ ਪਏ ਆ। ਤੇ ਇਹਦਾ ਦੂਜਾ ਖੇਤ ਆ ਜਿਹੜਾ ਸੋਇਆਬੀਨ ਮੀਂਹ ਤੋਂ ਬਾਅਦ ਵੀ ਵਢੀਚੀ ਸੀ ਹਨਾ, ਉਹ ਕਣਕ ਨੂੰ ਅਜੇ ਪਾਣੀ ਚੱਲਦਾ ਪਿਆ ਵਾ ਤਾਂ। ਤੇ ਬਾਕੀ ਬੜਿਆਂ ਏਰੀਆ ਦੇ ਵਿੱਚ ਜਾ ਕੇ 5-6 ਨੂੰ ਹੀ ਚੱਲਣਾ ਕੰਮ। ਤੇ ਕਿਸੇ ਕਿਸੇ ਏਰੀਏ ਦੇ ਵਿੱਚ ਕੰਮ ਰਿੜਿਆ ਵਾ ਟਾਵਾਂ ਟਾਵਾਂ ਜਿਹਾ। ਆ ਚੈੱਕ ਕਰਿਆ ਜੋ ਕਿਵੇਂ ਆਉਂਦੀ ਪਈ ਮਸ਼ੀਨ। ਇਹ ਸਲੋ ਵੱਢ ਕੇ ਤੁਰੀ ਆਉਂਦੀ ਪਈ ਆ, ਸਲੋ ਸਪੀਡ ਤੇ ਆ, ਜਦੋਂ ਤੇਜ਼ ਹੋਊਗੀ ਚੱਕਰਾਂ ਦੇ ਵਿੱਚ ਤੇ ਇੱਥੇ ਹਿੱਸੇ ਕੀ ਕਰਨਗੇ। ਬਾਬੇ ਇੱਕ ਗੱਲ ਆ, ਆਹ ਬੜੀ ਸਵਾਦ ਵਾਲੀ ਗੱਲ ਆ ਕਿ ਜਿਹੜਾ ਜਿਵੇਂ ਮਰਜ਼ੀ ਟਰੈਕਟਰ ਜਿੱਧਰ ਨੂੰ ਮਰਜ਼ੀ ਚੱਲ ਚੱਲ ਵੇਖੀਂ, ਜਿੱਧਰ ਮਰਜ਼ੀ ਘੁਮਾ ਲੈ। ਸ਼ਾਬਾਸ਼, ਜ਼ੋਰ ਲਾਓ ਖਿੱਚ ਕੇ। ਪੇਚਕਸ ਵੱਡਾ ਕਿ ਛੋਟਾ? ਆ ਲੈ। ਆ ਨਾ ਬਾਬਿਓ, ਆਖਦੇ ਤਾਂ MP ਵਾਲੇ ਚਾਹ ਨਹੀਂ ਪਿਆਉਂਦੇ ਹੈਗੇ। ਤੇ ਹਜੇ ਮਸ਼ੀਨ ਜਾਂਦੀ ਪਈ ਖੇਤ 'ਚ, ਹੈਂ ਪ੍ਰਿੰਸ? ਤੇ ਚਾਹ ਲੈ ਕੇ ਮੈਂ ਹੁਣ ਆ ਵੀ ਗਿਆ। ਹੈ ਭਾਵੇਂ ਥੋੜ੍ਹੀ ਇੱਧਰ ਦੇ ਹਿਸਾਬ ਨਾਲ।
ਗੁਜ਼ਾਰਾ ਹੋ ਗੁਜ਼ਾਰਾ ਹੋ ਜਾਣਾ।
ਹੈਂ? ਹਾਂ।
ਦੋ ਜਣਿਆਂ ਦਾ।
ਬੜੇ ਆਂਹਦੇ ਹੁੰਦੇ ਨਾ ਵੀ MP ਵਾਲੇ ਚਾਹ ਨਹੀਂ ਪਿਆਉਂਦੇ ਹੈਗੇ।
ਨਹੀਂ, ਨਹੀਂ, ਲੱਗ ਪਿਆ ਪਿਆਉਣ।
ਲੱਗ ਪਿਆ ਪਿਆਉਣ।
ਸੱਜਣਤਾ ਹੀ ਬੜੀ ਬੰਦਿਆਂ ਨਾਲ।
ਹਾਂ, ਇਹ ਆਪਦੇ ਹੱਥ ਵੱਸ ਆ। ਨਹੀਂ, ਲਾਉਣਾ, ਹਾਂ, ਲਾਉਣਾ ਤਾਂ ਮੂੰਹ ਹੀ ਆ।
ਯਾਰ, ਰਾਹ ਆਪਾਂ ਕਲੀਅਰ ਕਰਕੇ ਆਏ ਕਿ ਨਹੀਂ?
ਹਾਂ।
ਇਹ ਇੱਥੇ ਤੇ ਚਾਹ ਦੱਸ।
ਸਹੀ ਗੱਲ ਆ। ਲਓ ਜੀ, ਆਹ ਆਪਦੇ ਵੱਲੋਂ ਨਾ ਇਹਨਾਂ ਨੇ ਪੰਜਾਂ ਬੰਦਿਆਂ ਦੀ ਚਾਹ ਲਿਆਂਦੀ। ਇਹ ਬਣ ਗਏ ਟਕੀਲੇ ਸ਼ਾਟ, ਐ ਠੰਡੀ ਪਈ। ਲੈ ਵੜ ਬਹੁਤ ਇੱਕ ਵਾਦੀ ਸੀ। ਆਂਹਦੇ ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ। हाँ, लाइट भी है। तो आपको पहले नहीं मालूम था गाड़ी आ रही है, जे तार हटा दूं?
जग्गा भाई।
और?
बस।
नहीं, आपको पहले नहीं मालूम भी गाड़ी आ रही है तो जे हटा दूं वायर?
अभी लाइट नहीं है, नहीं तो नीचे ही तो रहेगा।
ਚੱਲ ਆਉਣ ਦੇ ਪ੍ਰਿੰਸ ਓਏ।